ਜਦੋਂ ਸਰਦਾਰ ਬੇਅੰਤ ਸਿੰਘ ਹੋਣਾਂ ਦੀ 1992 ਸਰਕਾਰ ਆਉਂਦੀ ਤਾਂ ਉਹਨਾਂ ਦੀ ਮੌਤ ਹੁੰਦੀ ਆ, ਤਾਂ ਉਦੋਂ ਤੋਂ ਬਾਅਦ ਵਿੱਚ ਹਰਚਰਨ ਸਿੰਘ ਬਰਾੜ ਹੁਣੀ ਚੀਫ ਮਿਨਿਸਟਰ ਬਣਦੇ ਆ Punjab ਦੇ, ਤੇ 10-11 ਮਹੀਨੇ ਦੇ ਤੋਂ ਬਾਅਦ ਉਹਨਾਂ ਨੂੰ ਵੀ ਲਾਹ ਦਿੱਤਾ ਜਾਂਦਾ ਤੇ ਬੀਬੀ Rajinderkaurbhattal ਹੋਣਾਂ ਨੂੰ ਚੀਫ ਮਿਨਿਸਟਰ ਬਣਾਇਆ ਜਾਂਦਾ ਜੀ। ਤੇ ਉਹਨਾਂ ਨੇ ਪਿਛਲੇ ਦਿਨ ਇੱਕ ਇੰਟਰਵਿਊ ਦਿੱਤੀ ਆ ਜੀ। ਜਿਹੜੀ ਇੰਟਰਵਿਊ ਦਿੱਤੀ ਉਹ ਬੜੀ ਅਹਿਮ ਹੈ। ਉਹਦੇ ਵਿੱਚ ਜਿਹੜੀ ਉਹਨੇ ਗੱਲ ਕੀਤੀ ਆ, ਮੈਂ ਕਹੂੰਗਾ ਕਿ ਉਹ ਬਹੁਤ ਬਹੁਤ ਵੱਡੀ ਗੱਲ ਆ ਔਰ ਮਹੱਤਵਪੂਰਨ ਗੱਲ ਆ, ਔਰ ਉਸ ਗੱਲ ਨੇ ਪੂਰੇ Punjab ਦੀ ਸਿਸਟਮ ਨੂੰ ਛੇੜਿਆ ਔਰ ਟੱਚ ਕੀਤਾ। ਉਹ ਪ੍ਰੋਫੈਸਰ ਸਾਹਿਬ, ਜਿਹੜੀ ਉਹ ਗੱਲ ਉਹਨਾਂ ਨੇ ਕੀਤੀ ਹੈ, ਖਾਸ ਤੌਰ ਤੇ ਮੈਂ ਤਾਂ ਆਪਾਂ ਤਾਂ ਜ਼ਿਕਰ ਵੀ ਕਰ ਲਈਏ ਕਿ ਉਹਨੇ ਕਿਹਾ ਵੀ ਜਦੋਂ ਮੈਂ 2-3 ਮਹੀਨੇ ਵਾਸਤੇ ਮੈਂ ਚੀਫ ਮਿਨਿਸਟਰ ਬਣੀ ਸੀ ਤਾਂ ਮੇਰੇ ਕੋਲ ਮੇਰੇ ਕੁਝ ਸਲਾਹਕਾਰਾਂ ਨੇ, ਐਡਵਾਈਜ਼ਰਾਂ ਨੇ ਜਾਂ ਕੁਝ ਪੁਲਿਸ ਅਫਸਰਾਂ ਨੇ ਇੱਕ ਪ੍ਰਪੋਜ਼ਲ ਰੱਖੀ ਸੀ ਮੇਰੇ ਮੂਹਰੇ, ਤੇ ਉਹਨੇ ਕਿਹਾ ਸੀਗਾ ਕਿ ਸਾਨੂੰ ਤੁਸੀਂ ਫੰਡ ਮੁਹੱਈਆ ਕਰਾਓ ਤੇ ਅਸੀਂ ਤੁਹਾਨੂੰ ਅਗਲੀ ਜਿਹੜੀ ਇਲੈਕਸ਼ਨ ਆਉਣੀ ਉਹ 'ਚ ਤੁਹਾਨੂੰ ਜਿਤਾ ਦਿਆਂਗੇ। ਤੇ ਉਹ ਫਿਰ ਕਹਿੰਦੇ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਪ੍ਰਪੋਜ਼ਲ ਕੀ ਆ, ਤੇ ਉਹ ਆਖਣ ਲੱਗੇ ਕਿ ਸਾਡੀ ਪ੍ਰਪੋਜ਼ਲ ਇਹ ਆ ਕਿ ਅਸੀਂ Punjab ਦੇ ਵਿੱਚ ਮਾਹੌਲ ਨੂੰ ਖਰਾਬ ਕਰਾਂਗੇ ਔਰ ਰੇਲਵੇ ਸਟੇਸ਼ਨ ਹੋਏ ਜਾਂ ਪਬਲਿਕ ਪਲੇਸ ਕੋਈ ਵੀ ਹੋਏ ਜਾਂ ਬੱਸ ਸਟੈਂਡ ਹੋਏ ਜਾਂ ਬੱਸਾਂ ਹੋਈਆਂ, ਕੋਈ ਵੀ ਹੋਰ ਜਿੱਥੇ ਜ਼ਿਆਦਾ ਭੀੜ ਇਕੱਠੀ ਹੁੰਦੀ ਆ, ਉੱਥੇ ਆਪਾਂ ਕੋਈ ਬੰਬ ਬਲਾਸਟ ਕਰਾਂਗੇ, ਜਿਹਦੇ ਨਾਲ ਚੋਖੀਆਂ ਵੋਟਾਂ ਸਾਨੂੰ ਆਉਣਗੀਆਂ ਤੇ ਅਸੀਂ Punjab ਦੇ ਵਿੱਚ ਦੁਬਾਰਾ ਫਿਰ ਜਿਹੜਾ ਆ ਉਹ ਰਾਜ ਭਾਗ ਤੁਹਾਡਾ ਲਿਆ ਸਕਦੇ ਹਾਂ। ਚਲੋ ਖੈਰ, ਉਹਨੇ ਕਿਹਾ ਵੀ ਮੈਂ ਮਨਾ ਕਰਤਾ, ਲੇਕਿਨ ਸਵਾਲ ਇੱਥੇ ਆ ਕੇ ਇਹ ਉੱਠਦਾ ਹੈ ਕਿ ਉਸ ਵੇਲੇ ਉਹ ਹੈ ਜੇ ਚੀਫ ਮਿਨਿਸਟਰ, ਉਹਨਾਂ ਨੇ ਉਹਨਾਂ ਤੇ ਜੋ ਬਣਦੀ ਕਾਰਵਾਈ ਸੀ ਜਿਹੜੀ ਕਿ ਕਰਨੀ ਚਾਹੀਦੀ ਸੀ, ਉਹਨਾਂ ਨੇ ਨਹੀਂ ਕੀਤੀ। ਤੇ ਕਿਉਂਕਿ ਬਹੁਤ ਸਾਰੇ ਸਿੱਖ ਨੌਜਵਾਨਾਂ ਨੂੰ ਨਜਾਇਜ਼ ਤੌਰ ਤੇ ਵੀ ਮਾਰਿਆ ਗਿਆ, ਸਿੱਖੀ ਦਾ ਘਾਣ ਬਹੁਤ ਕੀਤਾ ਗਿਆ 92 ਤੋਂ ਲੈ ਕੇ 96 97 ਤੱਕ, ਤੇ ਈਵਨ ਕਿ ਸਰਦਾਰ ਬੇਅੰਤ ਸਿੰਘ ਹੋਣਾਂ ਦੀ ਵੀ ਮੌਤ ਜਿਹੜੀ ਆ ਉਹ ਇਸੇ ਹੀ ਚੱਕਰ ਦੇ ਵਿੱਚ ਹੋ ਜਾਂਦੀ ਆ। ਸੋ ਪ੍ਰੋਫੈਸਰ ਸਾਹਿਬ, ਇਹ ਜਿਹੜੀ ਖਬਰ ਆ ਤੇ ਇਹਦੇ ਬਾਰੇ ਆਪਾਂ ਆਪਣੇ Punjab ਦੇ ਲੋਕ ਜਾਂ Punjab ਦੀ ਜਿਹੜੀ ਬਿਊਰੋਕ੍ਰੇਸੀ ਆ ਜਾਂ ਤੁਹਾਡਾ ਆਪਣਾ ਪਰਸਨਲ ਓਪੀਨੀਅਨ ਕੀ ਆ ਜੀ?
ਦੇਖੋ, ਜਿਹੜੀ ਤੇ ਪੁਲਿਸ ਹੈ ਨਾ, ਇਸ ਦਾ ਮੂੰਹ ਨੌਜਵਾਨਾਂ ਨੂੰ ਮਾਰਨਾ, ਨਜਾਇਜ਼ ਢੰਗ ਨਾਲ ਪੁਲਿਸ ਮੁਕਾਬਲੇ ਕਰਨੇ, ਇਹ ਬੜੀ ਦੇਰ ਦਾ ਪਿਆ ਹੋਇਆ। ਪਹਿਲੀ ਮੂਵਮੈਂਟ ਜਿਹੜੀ ਸੀ ਨਕਸਲਾਈਟ ਮੂਵਮੈਂਟ ਸੀਗੀ, ਉਹ ਵੀ ਇਸ ਤਰੀਕੇ ਨਾਲ ਹਥਿਆਰਬੰਦ ਲੋਕਾਂ ਵੱਲੋਂ ਉਹਨਾਂ ਨੂੰ ਇਸ ਗੱਲ ਦਾ ਇੱਕ ਰੋਮਾਂਸ ਸੀਗਾ, ਮਨ ਵਿੱਚ ਜੋਸ਼ ਸੀਗਾ ਕਿ ਦੇਸ਼ ਦੇ ਵਿੱਚ ਰਾਜਨੀਤਿਕ ਆਜ਼ਾਦੀ ਤੇ ਅੰਗਰੇਜ਼ਾਂ ਤੋਂ ਆਈ ਆ, ਆਰਥਿਕ ਤੇ ਸਮਾਜਿਕ ਤੇ ਸੱਭਿਆਚਾਰਕ ਆਜ਼ਾਦੀ ਨਹੀਂ ਆਈ, ਉਹ ਅਸੀਂ ਹਥਿਆਰਾਂ ਨਾਲ ਦੁਬਾਰਾ ਇੱਕ ਵਾਰੀ ਹੱਲਾ ਬੋਲ ਕਰਨਾ। ਔਰ ਉਹ ਬੜਾ ਈਜ਼ੀ ਹੋ ਗਿਆ Punjab ਦੇ ਵਿੱਚ। ਉਹ ਮੂਵਮੈਂਟ ਕਾਫੀ ਸੀ, ਪੁਲਿਸ ਦਾ ਮੂੰਹ ਪੈ ਗਿਆ, ਥਾਪੜਾ ਸਰਕਾਰਾਂ ਦਾ ਹੀ ਹੁੰਦਾ ਆ, ਤੇ ਉਹਨਾਂ ਨੇ ਮੁਕਾਬਲੇ ਕਰਕੇ ਜਿਹੜਾ ਕੀਤਾ। ਦੂਜੀ ਵਾਰੀ ਇਹਦਾ ਗੇੜ ਪੈ ਗਿਆ ਜਦੋਂ ਖਾੜਕੂਵਾਦ ਦੀ ਲਹਿਰ ਚੱਲਦੀ ਆ, ਉਦੋਂ ਵੀ 20-25 ਹਜ਼ਾਰ ਘੱਟੋ ਘੱਟ, ਤੁਹਾਨੂੰ ਪਤਾ ਹੀ ਆ ਉਹ ਖਾਲੜਾ ਕੇਸ ਸਾਰਾ, ਕਿਵੇਂ ਉਹਨਾਂ ਨੇ ਕੇਸ ਲੱਭੇ, ਕਿਵੇਂ ਉਹਨਾਂ ਦਾ ਮਰਡਰ ਹੋਇਆ ਸਾਰਾ, ਹਿਊਮਨ ਰਾਈਟ ਐਕਟਿਵਿਸਟ ਜਿਹੜੇ ਆ ਉਹ ਸਾਰਾ ਵੀ ਉਦੋਂ ਪੁਲਿਸ ਦਾ ਫੇਰ ਇੱਕ ਬਹੁਤ ਵੱਡੇ ਪੱਧਰ ਤੇ KPS Gill ਇਹ ਉਹ ਉਦੋਂ ਫੇਰ ਪੈ ਗਿਆ ਇਹਨਾਂ ਦਾ। ਕਹਿਣ ਦਾ ਮਤਲਬ ਇਹ ਹੈ ਮੇਰਾ ਕਿ ਜਿਹੜੀਆਂ ਏਜੰਸੀਆਂ ਤੇ ਉਹਨਾਂ ਦੇ ਨਾਲ ਅੱਗੇ ਪੁਲਿਸ ਇੱਕ ਵਡੈਂਗਾ ਕਰਨ ਵਾਲੀ, ਉਹਨਾਂ ਨੇ Punjab ਦੇ ਵਿੱਚ ਜਵਾਨੀ ਦਾ ਜੋ ਹਾਲਤ ਕੀਤੀ, ਦੁਰਦਸ਼ਾ ਕੀਤੀ ਜਾਂ ਜੋ ਖੂਨ ਖਰਾਬਾ ਕੀਤਾ, ਉਹ Punjab ਹੀ ਹੈ ਕਿ ਫਿਰ ਬਾਰ-ਬਾਰ ਉੱਭਰ ਆਉਂਦਾ ਉਹਨਾਂ ਗੱਲਾਂ ਚੋਂ, ਯਾਨੀ ਫਿਰ ਮਜ਼ਬੂਤੀ ਫੜਦਾ, ਪਰ ਇੰਨਾ ਕਸਰ ਉਹਨਾਂ ਨੂੰ ਖਤਮ ਕਰਨ ਜਾਂ ਉਹਨਾਂ ਨੂੰ ਡਾਊਨ ਕਰਨ ਤੇ ਨਹੀਂ ਛੱਡੀ। ਹੁਣ ਜਦੋਂ ਆਦਤਾਂ ਇਹੋ ਜਿਹੀਆਂ ਬਣ ਜਾਣ ਤੇ ਫਿਰ ਸਲਾਹਾਂ ਵੀ ਉਹੋ ਜਿਹੀਆਂ ਆਉਣੀਆਂ, ਏਜੰਸੀਆਂ ਵੱਲੋਂ ਵੀ ਆਉਣੀਆਂ, ਕਿਉਂਕਿ ਉਹਨਾਂ ਨੂੰ ਜਿਹੜੀਆਂ ਏਜੰਸੀਆਂ ਜਾਂ ਪੁਲਿਸ ਆ, ਸਟੇਟ ਜਿੰਨੀ ਕਮਜ਼ੋਰ ਹੋਵੇ, ਸਟੇਟ ਦਾ ਮਤਲਬ ਤੁਸੀਂ ਸਮਝ ਲਓ ਸਰਕਾਰ ਜਾਂ ਪੋਲਿਟਿਕਸ, ਮਤਲਬ ਉਂਝ ਲਾ ਲਓ ਤੁਸੀਂ, ਪੋਲਿਟਿਕਸ ਜਿੰਨੀ ਕਮਜ਼ੋਰ ਹੋਵੇ, ਪੋਲੀਟੀਕਲ ਪਾਰਟੀਆਂ ਜਿੰਨੀਆਂ ਵਲਨਰੇਬਲ ਹੋਣ, ਤੇ ਉਹਨਾਂ ਦੇ ਨਾਂ ਤੇ ਉਹ ਆਪਣਾ ਰਾਜ ਕਰਨ ਆਪਣੇ ਤੌਰ ਤੇ ਉਹ ਮਾਹੌਲ ਕ੍ਰੀਏਟ ਕਰਨਾ ਚਾਹੁੰਦੀਆਂ ਸੀ, ਕਿਉਂਕਿ ਪਹਿਲਾਂ ਮੂੰਹ ਨੂੰ ਖੂਨ ਤੇ ਲੱਗਾ ਹੀ ਸੀਗਾ ਵੀ ਕਿਵੇਂ ਕਰੀਦਾ, ਕਿਵੇਂ ਮੌਜਾਂ ਕਰੀਦੀਆਂ, ਕਿਵੇਂ ਆਪਣਾ ਜਿਹਨੂੰ ਮਰਜ਼ੀ ਮਾਰ ਦਿਓ, ਜਿਹਨੂੰ ਮਰਜ਼ੀ ਟੰਗ ਦਿਓ, ਆਪਣੀਆਂ ਲੁੱਟ ਲਓ, ਜੋ ਮਰਜ਼ੀ ਕਰੋ, ਸਾਰਾ ਦਾਦਾਗਿਰੀ ਚੱਲੀ ਆ, ਪੱਤਾਂ ਲੁੱਟਣ ਤੱਕ ਸਾਰਾ ਕੁਝ ਦਾਦਾਗਿਰੀ ਆ, ਕਾਲੇ ਕੱਛਿਆਂ ਵਾਲੇ ਆ ਗਏ, ਆਪਾਂ ਸਾਰਾ ਦੇਖਿਆ, ਤੁਸੀਂ ਵੀ ਦੇਖਿਆ, ਇੰਨੇ ਛੋਟੇ ਨਹੀਂ, ਸੁਣਿਆ ਪੜ੍ਹਿਆ। ਉਸ ਦੌਰ ਨੂੰ ਕਿਸ ਤਰੀਕੇ ਨਾਲ ਦੁਬਾਰਾ ਕੰਟੀਨਿਊ ਕੀਤਾ ਜਾਏ, ਉਹ ਉਹਨਾਂ ਦੀ ਪ੍ਰਪੋਜ਼ਲ ਮੈਂ ਸਮਝਦਾ। ਹੁਣ ਸਵਾਲ ਪਤਾ ਕੀ ਆ, ਭੱਠਲ ਨੇ ਜਿਹੜੀ ਇੰਟਰਵਿਊ ਦਿੱਤੀ ਆ, ਮੈਂ ਉਸ ਨੂੰ ਦੂਜੀ ਲਾਈਟ 'ਚ ਵੀ ਦੇ। ਉਹ ਇੰਟਰਵਿਊ ਕੱਲੀ ਇੱਕ ਨਿੱਕੀ ਜਿਹੀ ਕਲਿੱਪ ਨਹੀਂ ਆ 2 ਮਿੰਟ ਦੀ, ਉਹ ਇੰਟਰਵਿਊ 1 ਘੰਟਾ ਤੋਂ ਉੱਪਰ ਦੀ ਲੰਬੀ ਇੰਟਰਵਿਊ ਆ, ਜਿਹਦੇ ਵਿੱਚ ਉਹਨਾਂ ਨੇ ਆਪਣੀ ਥੋੜੀ ਜਿਹੀ ਦਲੇਰੀ ਤੇ ਦਿਆਨਤਦਾਰੀ ਤੇ ਇੱਕ ਆਪਣਾ ਲੋਕ ਪ੍ਰਤੀ ਕਿ ਸਾਡੀ ਕਮਿਟਮੈਂਟ ਕੀ ਸੀ, ਉਹ ਦੱਸਣ ਲਈ ਇਹ ਗੱਲ ਨੂੰ ਵਿੱਚ ਇੰਜੈਕਟ ਕਰਤਾ। ਕੀਤੀ ਤੇ ਆਪਣੀ ਮਤਲਬ ਮਸ਼ਹੂਰੀ ਕਿ ਜਦੋਂ ਮੇਰੇ ਕੋਲ ਸੱਤਾ ਸੀ, ਦੇਖੋ ਮੇਰੇ ਕੋਲ ਇਹੋ ਜਿਹੀ ਪ੍ਰਪੋਜ਼ਲ ਆਈ ਤੇ ਮੈਂ ਉਹਨਾਂ ਨੂੰ ਕਿਹਾ ਖਬਰਦਾਰ। ਮੈਂ ਕਈਆਂ ਨੂੰ ਮਤਲਬ ਜਾਣੀ ਉਹਨੇ ਤੇ ਇਹ ਵੀ ਕਿਹਾ, ਜਦੋਂ ਜ਼ਿਆਦਾ ਐਂਕਰ ਨੇ ਪੁੱਛਿਆ, ਉਹਨੇ ਇਹ ਵੀ ਕਿਹਾ ਕਿ ਕਈਆਂ ਨੂੰ ਮੈਂ ਬਾਹਰ ਵੀ ਕੀਤਾ। ਹੁਣ ਬਾਹਰ ਕਿਹਨੂੰ ਕਿੱਥੋਂ ਕੀਤਾ, ਦਰਵਾਜ਼ੇ ਤੋਂ ਬਾਹਰ ਕੀਤਾ ਜਾਂ ਨੌਕਰ ਤੋਂ ਬਾਹਰ ਕੀਤਾ, ਉਹ ਕਲੀਅਰ ਨਹੀਂ ਹੈਗਾ। ਨਾਲ ਹੀ ਕਹਿੰਦੇ ਮੈਂ ਉਹਨਾਂ ਨੂੰ ਵਾਰਨਿੰਗ ਇਹ ਦਿੱਤੀ ਕਿ ਜੇ ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਕੁਛ ਇਹੋ ਜਿਹਾ ਕੀਤਾ ਤੇ ਤੁਹਾਡੀ ਜ਼ਿੰਮੇਵਾਰੀ ਮੰਨੂਗੀ ਜਿਹੜੇ ਤੁਸੀਂ ਪ੍ਰਪੋਜ਼ਲ ਲੈ ਕੇ ਆਏ। ਇਹ ਮੈਨੂੰ ਮੇਰਾ ਖਿਆਲ ਹੈ ਉਸ ਗੱਲ ਦਾ ਭੱਠਲ ਨੂੰ ਇਸ ਗੱਲ ਦਾ ਕ੍ਰੈਡਿਟ ਵੀ ਦੇਣਾ ਚਾਹੀਦਾ ਕਿ ਜਿਹੜੀ ਉਹਨੇ ਗੱਲ ਉੱਥੇ ਉਹਨਾਂ ਦੇ ਮੂੰਹ ਤੇ ਕਹੀ, ਇਹ ਉਸੇ ਇੰਟਰਵਿਊ ਦਾ ਹਿੱਸਾ ਆ। ਪਰ ਹੁਣ ਜਿਹੜੀ ਜਨਤਾ ਜਨਾਰਦਨ ਦੀ ਮੰਗ ਆ ਕਿ ਜੇ ਤੁਸੀਂ ਚੀਫ ਮਿਨਿਸਟਰ ਆ, ਤੁਸੀਂ ਉਹਨੂੰ ਇੰਨਾ ਹਲਕਾ ਕਿਉਂ ਲਿਆ? ਤੁਸੀਂ ਕਾਂਸਟੀਟਿਊਸ਼ਨ ਦੀ ਸਹੁੰ ਚੁੱਕੀ ਆ, ਤੁਸੀਂ ਸ਼ਾਂਤੀ ਦੀ ਸਹੁੰ ਚੁੱਕੀ ਆ, ਠੀਕ ਆ, ਆਪਣੇ ਲੈਵਲ ਤੇ ਤਾਂ ਤੁਸੀਂ ਕਰਤਾ। ਇਹਦਾ ਮਤਲਬ ਇਹ ਨਿਕਲਦਾ ਕਿ ਜੇ ਤੁਹਾਡਾ ਮਨ 'ਚ ਹੁੰਦਾ ਤੁਸੀਂ ਕਰਵਾ ਵੀ ਦਿੰਦੇ। ਕਾਨੂੰਨ ਕੀ ਕਹਿੰਦਾ ਕਿ ਜਿਹੜਾ ਇਹੋ ਜਿਹੀ ਇੰਨੀ ਭਿਆਨਕ ਪ੍ਰਪੋਜ਼ਲ ਲੈ ਕੇ ਆਇਆ ਉਹਨੂੰ ਫਾਹੇ ਕਿਉਂ ਨਹੀਂ ਟੰਗਿਆ? ਇਹ ਗੱਲ ਜਨਤਾ ਦੀ ਆਮ ਦੀ ਮੰਗ ਹੈਗੀ ਆ।
ਇਹ ਠੀਕ ਵੀ ਹੈਗੀ ਹੈ ਕਿ ਪਰ ਇਹਦਾ ਪ੍ਰੈਕਟੀਕਲੀ ਇਹ ਕਿਉਂ ਨਹੀਂ ਹੁੰਦਾ? ਆਪਾਂ ਨੂੰ ਤੇ ਜਨਤਾ ਨੂੰ ਤੇ ਇਸ ਗੱਲ ਦੀ ਮੰਗ ਕਰਨੀ ਚਾਹੀਦੀ ਹੈ। ਦੇਖੋ, ਬੀਜੇਪੀ ਦੇ ਕੱਲ ਬੁਲਾਰੇ ਸੀਗੇ, ਕੱਲ ਵੀ ਇਹੋ ਜਿਹੀ ਡਿਸਕਸ਼ਨ ਕਈ ਲੋਕਾਂ ਨੇ, ਬੜੀ ਇਹ ਚਰਚਾ ਚੱਲੀ ਹੋਈ ਆ ਵੀ ਇਹਦਾ ਕੀ ਹੋਣਾ ਚਾਹੀਦਾ ਸੀ ਐਕਸ਼ਨ ਪਾਰਟ। ਜਿਨ੍ਹਾਂ ਦੇ ਨੌਜਵਾਨ ਗਏ, ਜਿਨ੍ਹਾਂ ਦੇ ਮਾਪਿਆਂ ਦੇ ਬੱਚੇ ਗਏ, ਉਹਨਾਂ ਨੂੰ ਇਸ ਗੱਲ ਦਾ ਬੜਾ ਖੇਦ ਹੈ ਕਿ ਹਾਂ ਵੀ ਇਹ ਜਿਹੜਾ ਸੀ ਚੀਫ ਮਿਨਿਸਟਰ ਨੂੰ ਸਿਰਫ ਇੰਨਾ ਹੀ ਕਹਿ ਕੇ ਛੱਡ ਨਹੀਂ ਸੀ ਦੇਣਾ ਚਾਹੀਦਾ, ਉਹਨਾਂ ਤੇ FIR ਦਰਜ ਹੁੰਦੀਆਂ, ਉਹਨਾਂ ਨੂੰ ਠੋਕਣਾ ਚਾਹੀਦਾ ਸੀ। ਪਰ ਅਸਲੀਅਤ ਕੀ ਹੈ, ਧਰਾਤਲ ਦੀ ਅਸਲੀਅਤ ਕੀ ਹੈ? ਤੁਸੀਂ ਟਰੰਪ ਤੋਂ ਲੈ ਕੇ ਯੂਰਪ 'ਚ ਚਲੇ ਜਾਓ, ਪੁਤਿਨ ਤੇ ਚਲੇ ਜਾਓ, ਸ਼ੀ ਜਿਨਪਿੰਗ ਤੇ ਚਲੇ ਜਾਓ, ਜਾਂ ਤੁਸੀਂ ਇੰਡੀਆ 'ਚ ਆ ਜਾਓ, ਸਾਰੇ ਹਾ ਹੀ ਕੰਮ। ਗੋਧਰਾ ਭੁੱਲ ਗਏ ਆਪਾਂ, ਜਾਂ ਜਿੰਨੇ ਗੁਜਰਾਤ 'ਚ, ਅਹਿਮਦਾਬਾਦ, ਹੋਰ ਬੜੌਦਾ, ਸਾਰੀ ਜਗ੍ਹਾ, ਜੋ ਬੰਬੇ 'ਚ, ਜੋ ਸਾਰੀ ਜਗ੍ਹਾ ਅੱਜ ਤੱਕ ਉਹ ਕੇਸ, ਦਿੱਲੀ 'ਚ ਹੀ ਲਾ ਲਓ ਤੁਸੀਂ, ਬਾਕੀ ਗੱਲ ਛੱਡੋ, ਰਾਜਧਾਨੀ 'ਚ ਪਿੱਛੇ ਜਿਹੜੇ 4-5 ਸਾਲ ਪਹਿਲਾਂ ਦੰਗੇ ਹੋਏ ਆ, ਸਾਰਾ ਇਹ ਕੀ ਹੈ? ਸਾਰਾ ਹਾਂ ਹੀ ਕੁਛ ਹੈ ਕਿ ਮਤਲਬ ਇਹੋ ਜਿਹੀ ਛੁਰਲੀ ਜਿਹਨੂੰ ਡੀਪ ਸਟੇਟ ਕਹਿ ਦਿੰਦੇ ਆ, ਇਹੋ ਜਿਹੀ ਛੁਰਲੀ ਛੱਡਣੀ ਆ, ਲੋਕਾਂ ਨੂੰ ਲੜਾ ਕੇ ਵੋਟਾਂ ਲੈ ਲੈਣੀਆਂ ਆ ਆਪਣਾ, ਬਾਅਦ ਵਿੱਚ ਉਹ ਸਾਰੇ ਆਪੋ ਆਪਸ ਵਿੱਚ ਭੈਣ ਭਰਾ। ਇਸ ਲਈ ਇਹ ਨਵੀਂ ਗੱਲ ਨਹੀਂ। ਸਟੇਟ ਕਿਉਂ ਨਹੀਂ ਉਹਨਾਂ ਤੇ ਭਾਰੀ ਪੈਂਦੀ? ਮੈਂ ਕਹਿ ਰਿਹਾ ਕਿਉਂ ਨਹੀਂ ਭੱਠਲ ਨੇ ਉਹਨਾਂ ਦੀ ਗੱਤ ਜਿਹੜੀ ਕਰਨੀ ਚਾਹੀਦੀ ਸੀ ਨਹੀਂ ਕੀਤੀ। ਕਾਰਨ ਉਹਦਾ ਇਹ ਕਿ ਇਹ ਵੀ ਤੇ ਉਹਨਾਂ ਦੇ ਸਿਰ ਤੇ ਹੀ ਚੱਲਦੇ ਆ ਨਾ, ਉਹਨਾਂ ਤੋਂ ਹੀ ਪੁੱਠੇ ਸਿੱਧੇ ਕੰਮ ਕਰਾਉਣੇ ਆ ਆਪਣੇ ਰਾਜਨੀਤਿਕ ਲੋਕਾਂ ਨੇ। ਇਸ ਲਈ ਜਨਤਾ ਦੀ ਮੰਗ ਹੈ, ਬਿਲਕੁਲ ਜਨਤਾ ਨੂੰ ਇਸ ਗੱਲ ਦਾ ਸ਼ੌਕ ਲੱਗਣਾ, ਕਿਉਂਕਿ ਪਤਾ ਸਾਰਿਆਂ ਨੂੰ ਇਹ ਹੈ ਕਿ ਕੀ ਹੁੰਦਾ। ਸਵਾਲ ਇਹ ਹੈ ਕਿ ਇੱਕ ਬੰਦੇ ਨੇ ਕਮਿਟ ਕਰ ਲਿਆ, ਇੱਕ chief minister, ex chief minister ਨੇ ਕਿਹਾ ਕਿ ਮੇਰੇ ਕੋਲ ਆ, ਵੀ ਜੇ ਤੇਰੇ ਕੋਲ ਆਈ ਤੇ ਤੁਸੀਂ ਤੇ ਆਪਣੀ ਉਹ ਤੇ ਦੱਸਦੀ ਮਸ਼ਹੂਰੀ ਵਾਲਾ ਪਾਰਟ ਕਿ ਮੈਂ ਜੀ ਉਹਨਾਂ ਨੂੰ ਐਉਂ ਰੋਕਿਆ, ਮੈਂ ਸੀਗੀ ਤੇ ਮੈਂ ਤੇ ਇੱਕ ਇਨਕਲਾਬੀ ਦੀ ਬੇਟੀ ਆ ਮੈਂ ਵੀ ਨਹੀਂ।
ਪ੍ਰੋਫੈਸਰ ਸਾਹਿਬ, ਆਪਾਂ ਇੱਥੇ ਇੱਕ ਗੱਲ ਲੈ ਲਈਏ ਕਿ Rajinderkaurbhattal, ਤੁਹਾਨੂੰ ਪਤਾ ਕਿ ਇਸ ਵੇਲੇ ਸਿਆਸਤ ਦੇ ਜਿਹੜੀ ਉਹਨਾਂ ਦੀ ਪੋਲਿਟਿਕਸ ਤਕਰੀਬਨ ਕਾਫੀ ਐਕਸਪੋਜ਼ ਹੋ ਚੁੱਕੀ ਆ ਔਰ ਉੱਪਰ ਹਾਈ ਕਮਾਂਡ ਨੇ ਮਿਲਾ ਜਿਹੜੇ ਪਿੱਛੇ ਵਰਕਿੰਗ ਕਮੇਟੀ ਉਹਦੇ 'ਚ ਵੀ ਉਹਨਾਂ ਨੂੰ ਬੁਲਾਇਆ ਬੁਲਾਇਆ ਨਹੀਂ। ਤੁਹਾਨੂੰ ਨਹੀਂ ਲੱਗਦਾ ਕਿ ਉਹ ਆਪਣੇ ਆਪ ਨੂੰ ਦਿਖਾਉਣ ਲਈ ਜਾਂ ਈਵਨ ਕਿ ਵੀ ਮੈਂ ਹੈਗੀ ਆ ਜਾਂ ਮੇਰੀ ਵੀ ਕੋਈ ਹੋਂਦ ਆ, ਤੇ ਸ਼ਾਇਦ ਇਸ ਚੱਕਰ ਦੇ ਵਿੱਚ ਹੀ ਕੋਈ ਇਹਦੀ, ਹਾਲਾਂਕਿ ਉਹ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ ਤੇ ਉਹ ਗੱਲ ਹੈਗੀ ਆ ਜਿਹੜੀ ਉਹਨੇ ਕੀਤੀ ਆ, ਪਰ ਤੁਹਾਨੂੰ ਨਹੀਂ ਲੱਗਦਾ ਕਿ ਆਪਣੇ ਆਪ ਨੂੰ ਚਮਕਾਉਣ ਲਈ ਕਹਿ ਲਓ ਜਾਂ ਆਪਣੇ ਆਪ ਰੀਚਾਰਜ ਕਰਨ ਲਈ ਕਿ ਮੈਂ ਇੱਦਾਂ ਦਾ ਪੁੱਠਾ ਸਿੱਧਾ ਬਿਆਨ ਦੇਵਾਂ ਜਿਹਦੇ ਨਾਲ ਮੈਨੂੰ ਜਿਹੜੀ ਹਾਈ ਕਮਾਂਡ ਆ ਮੈਨੂੰ ਪੁੱਛੇ, ਕਿਉਂਕਿ ਉਹਨਾਂ ਦੀ ਪੁੱਛਗਿੱਛ ਤਕਰੀਬਨ ਮੈਂ ਕਹਿੰਦਾ ਕਾਫੀ ਘੱਟ ਆ ਉਹਨਾਂ ਦੀ ਹਾਈ ਕਮਾਂਡ ਦੇ ਵਿੱਚ। ਤੁਹਾਨੂੰ ਲੱਗਦਾ ਨਹੀਂ ਕਿ Rajinderkaurbhattal ਹੋਣੀ ਆਪਣੇ ਆਪ ਨੂੰ ਦੁਬਾਰਾ ਫਿਰ ਕੋਈ ਐਸਟੈਬਲਿਸ਼ ਕਰਨ ਦੇ ਚੱਕਰ 'ਚ ਨੇ?
ਨਹੀਂ, ਪਰ ਇਹ ਕਿਹੜਾ ਤਰੀਕਾ? ਇਹਦੇ ਉਹਨਾਂ ਨੇ ਕਾਂਗਰਸ ਨੂੰ ਸੰਕਟ ਚ ਪਾ ਦਿੱਤਾ, ਇਹ ਤੇ ਬੈਕਫੁੱਟ ਤੇ ਗਏ ਆ। ਇਹਦਾ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਲਾਹਾ ਥੋੜੀ ਮਿਲਿਆ। ਸਾਰੀ ਜਨਤਾ ਚਰਚਾ ਕਰ ਰਹੀ ਹੈ, ਥੂ ਥੂ ਕਰ ਰਹੀ। ਇਸ ਲਈ ਜੇ ਕੋਸ਼ਿਸ਼ ਕੀਤੀ ਆ ਤੇ ਉਹ ਅਸਫਲ ਕੋਸ਼ਿਸ਼ ਆ।
ਨਹੀਂ,
ਇਸ ਲਈ
ਪ੍ਰੋਫੈਸਰ ਸਾਹਿਬ, ਕਾਂਗਰਸ ਨੂੰ ਜੇ ਮੈਂ ਕਹੂੰਗਾ ਪਿਛਲੇ 2-3 ਹਫ਼ਤੇ ਦੀ ਆਪਾਂ ਗੱਲ ਕੀਤੀ ਕਰੀਏ ਤੇ ਚਰਨਜੀਤ ਸਿੰਘ ਚੰਨੀ ਹੋ ਗਏ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋ ਗਏ, ਬੀਬੀ ਨਵਜੋਤ ਕੌਰ ਸਿੱਧੂ ਹੁਣੀ ਹੋ ਗਏ, ਉਹਨਾਂ ਨੇ ਵੀ ਜੇ ਦੇਖਿਆ ਜਾਵੇ, ਹਾਲਾਂਕਿ ਉਹ ਇਸ ਵੇਲੇ ਸਫਲ ਪੋਲਿਟਿਕਸ ਦੇ ਵਿੱਚ ਉਹਨਾਂ ਦਾ ਗੱਲਬਾਤ ਹੈਗੀ ਆ, ਗੱਲ ਚੱਲਦੀ ਉਹਨਾਂ ਦੀ ਕਿ ਤਕੜੇ ਪੋਲੀਟੀਸ਼ੀਅਨ ਆ ਇਸ ਵੇਲੇ, ਲੇਕਿਨ ਉਹਨਾਂ ਦੀ ਜਿਹੜੀ ਬਿਆਨਬਾਜ਼ੀ ਆ, ਉਹ ਬਿਆਨਬਾਜ਼ੀ ਵੀ ਪਾਰਟੀ ਜਿਹੜੀ ਹਾਲਾਂਕਿ ਥਿੰਕ ਕਰਦੇ ਪਏ ਸੀ, ਆਪਾਂ ਸਾਰੇ ਸੋਚਦੇ ਪਏ ਸੀ ਸ਼ਾਇਦ ਕਾਂਗਰਸ ਨੇ 2027 ਵਿੱਚ ਕਰ ਸਕਦੀ ਹੈ, ਪਰ ਜੇ ਇਹ ਜਿਹੜੇ ਇਹਨਾਂ ਲੀਡਰਾਂ ਦੀ ਸਟੇਟਮੈਂਟ ਆਈ ਹੈ, ਜਿਹਨੇ ਤਾਂ ਨਾਂ ਗਿਣਾਇਆ, ਚੰਨੀ ਸਾਹਿਬ ਹੋ ਗਏ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣੀ ਹੋ ਗਏ, ਬੀਬੀ ਨਵਜੋਤ ਹੋਣੀ ਹੋ ਗਏ, ਇਹਨਾਂ ਦੀ ਬਿਆਨਬਾਜ਼ੀ ਦੇ ਨਾਲ ਕਾਂਗਰਸ ਦਾ ਗ੍ਰਾਫ ਥੱਲੇ ਨਹੀਂ ਗਿਆ ਤੁਹਾਡੇ ਖਿਆਲ ਨਾਲ?
ਤੇ ਮੈਂ ਤਾਂ ਉਹੀ ਗੱਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਮੈਂ ਵੀ ਤੁਹਾਡੇ ਵਾਲੀ ਗੱਲ ਹੀ ਦੂਜੇ ਢੰਗ ਨਾਲ ਕਹਿ ਰਿਹਾ ਕਿ ਜੇ ਭੱਠਲ ਨੇ ਕਾਂਗਰਸ ਦੀ ਕੁਝ ਦਿਆਨਤਦਾਰੀ, ਇਮਾਨਦਾਰੀ, ਬਹਾਦਰੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਇਸ ਇੰਟਰਵਿਊ ਦੇ ਵਿੱਚ, ਉਹ ਇੱਕ ਹਿੱਸਾ ਤੇ ਚਲੋ ਠੀਕ ਹੈ ਵੀ ਇਹਨੇ ਉਹਨਾਂ ਨਾਲ ਸਹਿਮਤੀ ਨਹੀਂ ਕੀਤੀ, ਜੇ ਸਹਿਮਤੀ ਕੀਤੀ ਤੇ ਫਿਰ ਇੰਟਰਵਿਊ 'ਚ ਹੀ ਨਹੀਂ ਸੀ ਆਉਣੀ, ਫਿਰ ਤੇ ਗੱਲ ਉਹਨੇ ਆਪਣੀ ਕਾਲੀਆਂ ਕਰਤੂਤ ਕੋਈ ਜੇ ਕੀਤੀ ਹੁੰਦੀ ਤੇ ਦੱਸਣੀ ਥੋੜੀ ਸੀ, ਫਿਰ ਤੇ ਆਪਣਾ ਉਹਦੇ ਤੇ ਪੋਚਾ ਪਾਉਣਾ ਸੀ ਵੀ ਨਹੀਂ, ਜੇ ਹੁੰਦੀ ਵੀ ਤੇ ਇਹੀ ਬਾਰ-ਬਾਰ ਕਹਿਣਾ ਸੀ ਨਹੀਂ ਜੀ ਸਾਨੂੰ ਨਹੀਂ ਪਤਾ, ਅਸੀਂ ਤੇ ਕੋਈ ਇਹੋ ਜਿਹੀ ਗੱਲ। ਜੇ ਹੁਣ ਉਹ ਕੀਤੀ ਤੇ ਉਹ ਤੇ ਉਹਨਾਂ ਨੇ ਆਪਣੀ ਬਹਾਦਰੀ ਦੱਸਣ ਲਈ ਕੀਤੀ, ਪਰ ਉਹਦੇ ਚ ਪੈ ਗਈ ਉਹ ਉਲਟੀ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਇਕੱਲੀ ਨਾ ਕਰਨ ਤੱਕ ਨਹੀਂ ਸੀ, ਐਕਸ਼ਨ ਲੈਣ ਤੱਕ ਵੀ ਤੇ ਸੀਗੀ ਨਾ। ਇਸ ਲਈ ਉਹਨਾਂ ਨੂੰ ਤੇ ਨਿੱਜੀ ਤੌਰ ਤੇ ਰਾਜਨੀਤੀ ਦੇ ਵਿੱਚ ਆਪਣੀ ਸਰਗਰਮੀ ਦਿਖਾਲਣ ਲਈ ਜਾਂ ਇੱਕ ਪਰਦੇ ਦੇ ਪਿੱਛੇ ਤੋਂ ਪਰਦੇ ਦੇ ਅਗਲੇ ਪਾਸੇ ਸਟੇਜ ਤੇ ਆਉਣ ਦੀ ਜਿਹੜੀ ਹੈ ਕੋਸ਼ਿਸ਼ ਆ, ਉਹ ਤੇ ਉਹਨਾਂ ਨੂੰ ਕੋਈ ਮੈਨੂੰ ਨਹੀਂ ਲੱਗਦਾ ਬਹੁਤੀ ਕਾਰਗਰ ਸਾਬਤ ਹੋਈ ਜਾਂ ਕੋਈ ਨਵੇਂ ਤਰੀਕੇ ਨਾਲ ਆਉਣ। ਪਰ ਜਿਹੜੀਆਂ ਦੂਜੀਆਂ ਗੱਲਾਂ ਤੁਸੀਂ ਕਹੀਆਂ, ਚੰਨੀ ਦਾ ਜਾਂ ਰਾਜਾ ਵੜਿੰਗ ਦਾ ਜਾਂ ਹੋਰ ਸਾਰੇ ਲੀਡਰ ਦਾ, ਉਹ ਕਾਟੋ ਕਲੇਸ਼ ਹੈਗਾ, ਉਹ ਥੋੜਾ ਨਹੀਂ, ਉਹ ਕਾਫੀ ਗਹਿਰਾ। ਚੱਕਰ ਇਹ ਆ ਸਾਰਾ ਪੈਂਦਾ ਕਿ ਸੱਤਾ ਹੈਗੀ ਆ ਦਿੱਲੀ 'ਚ, ਬਹੁਤੀਆਂ ਬੀਜੇਪੀ ਦੀ ਵੀ ਦਿੱਲੀ 'ਚ ਹੀ ਆ, ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਦੀ ਵੀ, ਕੇਜਰੀਵਾਲ ਵੀ ਦਿੱਲੀ ਦਾ ਹੀ ਆ, ਉਹਦੀ ਸਾਡੀ Punjab ਦੀ ਹੋਣ ਵਾਲੀ ਆਪ ਦੀ ਵੀ ਦਿੱਲੀ 'ਚ ਹੀ ਆ। ਅਕਾਲੀਆਂ ਨੂੰ ਛੱਡ ਕੇ ਸਾਰਿਆਂ ਦੀ ਸੱਤਾ ਜਿਹੜੀ ਦਿੱਲੀ, ਦਿੱਲੀ ਜਿਹੜਾ ਪਹੁੰਚ ਕਰ ਜਾਂਦਾ ਜਾਂ ਦਿੱਲੀ ਦੇ ਵਿੱਚ ਜਿਹੜਾ ਹੁਣ ਕਾਂਗਰਸ ਦੀ ਜਿਵੇਂ ਆ, ਜਿਹੜਾ ਦਿੱਲੀ ਦੀ leadership ਨੂੰ ਪਹੁੰਚ ਕਰ ਜਾਂਦਾ ਜਾਂ ਉੱਥੋਂ ਦੇ ਚੈਨਲਾਂ ਨੂੰ ਆਪਣਾ ਮੈਨੇਜ ਕਰ ਜਾਂਦਾ, ਉਹ ਦੂਜਿਆਂ ਨੂੰ ਪਰਾਂ ਕਰ ਦਿੰਦਾ। ਹੁਣ ਉਹਨਾਂ ਕੋਲ ਆਪਣੇ ਕੰਨ ਤੇ ਅੱਖਾਂ ਇੰਨੀਆਂ ਤਕੜੀਆਂ ਨਹੀਂ ਹੈਗੀਆਂ, ਉਹ ਸੰਜੇ ਵਾਂਗੂ ਜਿਹੜਾ ਯੁੱਧ 'ਚ ਕੀ ਹੋ ਰਿਹਾ ਦੂਰੋਂ ਦੂਰਬੀਨ ਲਾ ਕੇ ਦੇਖਦਾ ਵੀ ਇਹ ਉਹ ਉੱਥੇ ਬੈਠੇ Punjab 'ਚ ਨਹੀਂ ਦੇਖ ਪਾਉਂਦੇ ਵੀ ਥੱਲੇ ਧਰਾਤਲ ਤੇ ਜਨਤਾ ਦੀ ਆਵਾਜ਼ ਕੀ ਆ ਜਾਂ ਆਮ ਕਾਂਗਰਸੀ ਕੀ ਚਾਹੁੰਦੇ ਆ। ਉਹ ਚੱਲਦੇ ਆ ਜਿਹੜੇ ਉਹਨਾਂ ਦੀ ਕੋਟਰੀ ਹੁੰਦੀ ਆ ਉਹਦੇ ਮੁਤਾਬਕ ਹੀ ਆ, ਹਰ ਲੀਡਰ ਕੋਟਰੀ ਦੇ ਮੁਤਾਬਕ ਚੱਲਦਾ। ਇਸ ਕਰਕੇ ਜਿਹੜਾ ਇਹ ਕਾਟੋ ਕਲੇਸ਼ ਜਿੰਨਾ ਕੁ ਤੁਹਾਨੂੰ ਪੰਨੂ ਸਾਹਿਬ ਦਿਖਦਾ ਬਾਹਰੋਂ, ਸਾਡੇ ਕੋਲ, ਮੇਰੇ ਕੋਲ ਸੱਜਣ ਆਉਂਦੇ ਆ, ਮਿਲਦੇ ਆ ਕਈ, ਆਪਾਂ ਵੀ ਤੇ ਗੱਲਾਂ ਬਾਤਾਂ ਇੱਥੇ ਇਹਨਾਂ ਚਰਚਾਵਾਂ ਚੱਲਦੀਆਂ, ਉਹਦੇ ਚੋਂ ਮੇਰੀ ਫੀਲਿੰਗ ਇਹ ਹੈਗੀ ਹੈ ਜਾਂ ਮੇਰੀ ਸਮਝ ਇਹ ਹੈਗੀ ਹੈ ਕਿ ਇਹ ਕਾਫੀ ਗਹਿਰਾ ਆ, ਕਾਫੀ ਵੱਡਾ ਸੰਕਟ ਆ। ਜੇ ਉਹਨਾਂ ਨੇ ਇਸ ਨੂੰ ਮੈਟੀਕੂਲਸਲੀ ਬੈਠ ਕੇ ਹੱਲ ਨਾ ਕੀਤਾ ਤੇ ਉਹ ਇਹਨਾਂ ਦਾ ਇੱਕ ਵੱਡਾ ਕਾਰਨ ਰਾਜਨੀਤੀ ਦੇ ਵਿੱਚ ਪਿੱਛੇ ਰਹਿ ਜਾਣ ਵੱਲ ਇਹ ਜਿਹੜੀ ਆਪਸੀ ਕਾਟੋ ਕਲੇਸ਼ ਹੈ ਉਹ ਬਣ ਸਕਦਾ।
ਇਹਦਾ ਮਤਲਬ ਇਹ ਹੋਇਆ ਕਿ ਜਿਹੜਾ 1992-93 ਦੇ ਵਿੱਚ ਜੋ ਖਾੜਕੂਵਾਦ ਸੀਗਾ, ਬਹੁਤ ਸਾਰੇ ਨਜਾਇਜ਼ ਨੌਜਵਾਨ ਮੁੰਡੇ ਵੀ ਮਾਰੇ ਗਏ, ਕਈਆਂ ਦੇ ਫੇਕ ਮੁਕਾਬਲੇ ਵੀ ਹੋਏ ਆ, ਤੇ ਚਲੋ ਅੱਜ ਕੱਲ੍ਹ ਉਹ CBI 'ਚ ਵੀ ਕੇਸ ਚੱਲਦੇ ਆ, ਕੋਰਟਾਂ 'ਚ ਅਫਸਰ ਬੈਠੇ ਆ, ਤਰੀਕਾਂ ਭੁਗਤਦੇ ਆ, ਕੁਝ ਜੇਲ੍ਹਾਂ 'ਚ ਬੈਠੇ ਨੇ। ਪਰ ਇਹਦਾ ਮਤਲਬ ਇਹ ਨਿਕਲ ਗਿਆ ਕਿ ਇਹ ਕਾਂਗਰਸ ਦੇ ਜਿਹੜੀ 92 ਤੋਂ ਲੈ ਕੇ 96 ਤੱਕ ਜਾਂ 97 ਤੱਕ ਸਰਕਾਰ ਰਹੀ ਆ, ਉਹਦੇ ਵਿੱਚ ਜਿੰਨਾ ਨੌਜਵਾਨ ਸਿੱਖੀ ਦਾ ਘਾਣ ਹੋਇਆ, ਕਿਤੇ ਨਾ ਕਿਤੇ ਕਾਂਗਰਸ Party ਦੀ ਸਰਕਾਰ ਉਸ ਵੇਲੇ ਦੀ ਜ਼ਿੰਮੇਵਾਰ ਸੀ ਔਰ ਉਹਨਾਂ ਦੀ ਹਾਜ਼ਰੀ ਵਿੱਚ ਬਹੁਤ ਸਾਰੇ ਫੇਕ ਮੁਕਾਬਲੇ ਹੋਏ। ਇਹਦਾ ਜਿੱਦਾਂ ਇਸ ਗੱਲ ਦੇ ਨਾਲ ਜੇ ਆਪਾਂ ਜੋੜ ਕੇ ਦੇਖੀਏ ਨਾ Rajinderkaurbhattal ਵਾਲਿਆਂ ਦੀ ਖਬਰ ਬਿਆਨ ਦੇ ਨਾਲ, ਤੇ ਇਹੀ ਤਰ੍ਹਾਂ ਸਿੱਧ ਹੁੰਦਾ ਕਿ ਉਸ ਵੇਲੇ ਜਿਹੜਾ ਵੱਡਾ ਘਾਣ ਹੋਇਆ ਇਹਨਾਂ ਦੇ ਰਾਜ ਭਾਗ ਵਿੱਚ ਹੋਇਆ। ਚਲੋ ਆਪਾਂ ਅਗਲੀ ਗੱਲ, ਆਪਾਂ ਅਗਲੀ ਖਬਰ ਕਰੀਏ। ਇਹ ਪ੍ਰੋਫੈਸਰ ਸਾਹਿਬ, ਅਗਲੀ ਖਬਰ, ਪ੍ਰਾਈਮ ਮਿਨਿਸਟਰ ਸਾਹਿਬ ਨਰਿੰਦਰ ਮੋਦੀ ਹੁਣੀ ਫਰਵਰੀ ਵਿੱਚ ਆ ਰਹੇ ਆ, ਦੁਆਬੇ 'ਚ ਆ ਰਹੇ ਆ, ਉਹ ਜਿਹੜਾ ਆਪਣੇ ਡੇਰਾ ਹੈਗਾ ਬੱਲਾਂ ਵਾਲਿਆਂ ਦਾ, ਤੇ ਅਮਿਤ ਸ਼ਾਹ ਹੁਣੀ ਵੀ ਫਰਵਰੀ ਵਿੱਚ ਆ ਰਹੇ ਆ। ਤੇ ਇੱਕ ਇੱਥੇ ਤੀਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਆ, ਤੁਸੀਂ ਵੀ ਨੋਟ ਕੀਤੀ ਹੋਣੀ ਆ, ਕਿ ਸਾਡੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਇਹਨਾਂ ਵਿਚਕਾਰ ਇੱਕ ਮੀਟਿੰਗ ਹੁੰਦੀ ਆ ਜਿਹੜੀ SYL ਦੇ ਮੁੱਦੇ ਤੇ ਹੁੰਦੀ ਆ, ਪਾਣੀਆਂ ਦੇ ਮੁੱਦੇ ਤੇ ਹੁੰਦੀ ਆ। ਉੱਥੇ ਜੋ ਮੈਂ ਥਿੰਕ ਕਰਦਾ ਸੀ ਜਾਂ ਮੈਂ ਸੋਚਦਾ ਸੀ, ਬਾਕੀ ਆਪਾਂ ਤੁਹਾਡੇ ਤੋਂ ਗੱਲ ਸਾਰੀ ਪੂਰੀ ਲੈ ਲੈਣੀ ਆ, ਕਿ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਨਹੀਂ ਹੈਗਾ ਕਿ ਆਮ ਆਦਮੀ Party ਤੇ ਭਾਰਤੀ ਜਨਤਾ Party ਇਹ ਕੋਈ ਗੱਠਜੋੜ ਦੇ ਚੱਕਰ ਦੇ ਵਿੱਚ SYL ਦੀ ਜਿਹੜੀ ਪਾਣੀ ਦਾ ਕੋਈ ਲੈਣ ਦੇਣ, ਕੋਈ ਇੱਧਰ ਨੂੰ ਗੱਲ ਲੱਗਦੀ ਜਾਪਦੀ ਹੈ ਤੁਹਾਨੂੰ?
ਪੰਨੂ ਸਾਹਿਬ, ਇੱਕ ਗੱਲ ਆਪਾਂ ਨੂੰ ਵੰਸ ਫਾਰ ਆਲ ਸਮਝਣੀ ਚਾਹੀਦੀ ਹੈ ਕਿ ਇਹ ਪਾਰਟੀਆਂ ਜ਼ਰੂਰ ਦੋ ਬਣਾਈਆਂ ਹੋਈਆਂ, ਪਿੱਛੋਂ ਜਿਹੜੀ ਡੋਰ ਆ ਉਹ ਨਾਗਪੁਰੀ ਆ ਦੋਵਾਂ ਦੀ। ਇਹ ਵੀ ਕੇਜਰੀਵਾਲ ਜਿੱਥੋਂ ਨਿਕਲਿਆ, ਇੰਡੀਆ ਅਗੇਂਸਟ ਕਰਪਸ਼ਨ ਦੀ ਮੂਵਮੈਂਟ ਜਿਹੜੀ RSS ਦੀ ਮੂਵਮੈਂਟ ਸੀ ਉਹਦੇ ਚੋਂ ਨਿਕਲਿਆ, ਉਹਨਾਂ ਨੇ ਅੱਗੇ ਕੀਤਾ। ਜਿਹੜੇ ਵੀ ਥੋੜੇ ਬਹੁਤ ਪ੍ਰੋਗਰੈਸਿਵ ਵਿਚਾਰਾਂ ਦੇ ਸ਼ੁਰੂ ਚ ਉਸ ਮੂਵਮੈਂਟ 'ਚ, ਐਂਟੀ ਕਰਪਸ਼ਨ ਮੂਵਮੈਂਟ 'ਚ ਆਏ, ਉਹਨਾਂ ਸਾਰਿਆਂ ਨੂੰ ਇਹਨੇ ਵਡੇਂਗਾ ਕਰਕੇ ਬਾਹਰ ਕੀਤਾ, ਧੱਕਿਆਂ ਨਾਲ ਫਿਜ਼ੀਕਲੀ ਚੁੱਕ ਕੇ ਬਾਹਰ Party ਚੋਂ ਸੁੱਟਿਆ। ਤੁਸੀਂ ਪ੍ਰਸ਼ਾਂਤ ਭੂਸ਼ਣ, ਸ਼ਾਂਤੀ ਭੂਸ਼ਣ, ਜੋਗਿੰਦਰ ਯਾਦਵ ਕੱਲ੍ਹ Punjab ਯੂਨੀਵਰਸਿਟੀ 'ਚ ਬੋਲਣ ਆਏ ਹੋਏ ਸੀ, ਉਹ ਸਾਰੇ, ਇਹ ਸਾਰਿਆਂ ਨੂੰ ਮਤਲਬ ਜਿਹੜਾ ਸੀ, ਹੋਰ ਵੱਡੇ ਬੰਦੇ ਸੀਗੇ ਬਹੁਤ। ਇਸ ਕਰਕੇ ਉਹ ਕਾਰਨ ਕੀ ਸੀ ਕਿ ਉਹ ਇਹੋ ਜਿਹਾ ਵਿਚਾਰ ਜਿਹੜੇ ਕੋਈ ਵੀ ਕਿਸੇ ਕਿਸਮ ਦੇ ਅਗਾਂਹ ਵਧੂ ਜਾਂ ਪ੍ਰੋਗਰੈਸਿਵ ਵਿਚਾਰ ਜਾਂ ਡੈਮੋਕ੍ਰੈਟਿਕ ਤੇ ਸੈਕੂਲਰਿਜ਼ਮ, ਬੀਜੇਪੀ ਨੂੰ ਤਾਂ ਬਹੁਤ ਵਿਉ ਚੜ੍ਹਦੀ ਹੈ ਕਿ ਤੁਸੀਂ ਕਨਸਟੀਟਿਊਸ਼ਨ 'ਚ ਇੰਦਰਾ ਗਾਂਧੀ ਨੇ ਉਦੋਂ ਐਮਰਜੈਂਸੀ ਦੇ ਦੌਰਾਨ ਸੈਕੂਲਰ ਵਰਡ ਕਿਉਂ ਇੰਜੈਕਟ ਕਰਤਾ ਉਹ ਜਿਹੜਾ ਪ੍ਰੀਐਮਬਲ ਦੇ ਵਿੱਚ, ਇਹ ਪਹਿਲਾਂ ਨਹੀਂ ਸੀ ਓਰੀਜਨਲ ਦੇ ਵਿੱਚ, ਵੀ ਉਹਨਾਂ ਨੂੰ ਮਾੜੀ ਲੱਗੀ ਹੈ। ਉਹ ਅੱਜ ਵੀ ਕਹਿੰਦੇ ਆ ਇਹ ਨਹੀਂ, ਇੱਕ ਸੋਸ਼ਲਿਸਟ ਦਾ ਔਰ ਦੂਸਰਾ ਸੈਕੂਲਰ ਦਾ, ਇਹ ਵੀ ਉਸੇ ਹੀ ਬੋਟ ਦੇ ਵਿੱਚ ਬੈਠੇ ਆ। ਇਸ ਕਰਕੇ ਜਿਹੜਾ ਤੁਸੀਂ ਦੋਵਾਂ ਦਾ ਆਪਸ ਵਿੱਚ ਤੇਵਰ ਠੀਕ ਹੋਣੇ, ਪਿਆਰ ਜਾਗ ਆਉਣਾ, ਦੋਸਤੀ ਭਰਾਵਾਂ ਵਾਲਾ, ਉਹ ਨਹੀਂ ਤੇ ਜਿੰਨੀਆਂ ਮੀਟਿੰਗਾਂ ਹੋਈਆਂ ਉਹਦੇ 'ਚ ਇੱਕ ਦੂਜੇ ਦੇ ਵਿਰੁੱਧ ਚੰਗਾ ਡਟ ਕੇ ਡਰਾਮਾ ਹੋਇਆ। ਉਧਰੋਂ ਨਾਇਬ ਸਿੰਘ ਸੈਣੀ ਜਾਂ ਖੱਟੜ ਜਿਹੜਾ ਪਹਿਲਾਂ ਚੀਫ ਮਿਨਿਸਟਰ, ਉਹਨਾਂ ਵੱਲੋਂ ਤੇ ਨਹੀਂ ਉਨਾ ਹੋਇਆ ਜਿੰਨਾ ਭਗਵੰਤ ਮਾਨ ਤੇ ਤੁਹਾਨੂੰ ਪਤਾ ਸਟੇਜੀ ਬੰਦਾ ਆ, ਉਹ ਤੇ ਫਿਰ ਸਿਰੇ ਲਾ ਆਂਦਾ ਨਾ, ਸਾਡੇ ਕੋਲ ਹੈ ਹੀ ਨਹੀਂ, ਇੱਕ ਬੂੰਦ ਪਾਣੀ ਨਹੀਂ, ਇੰਜ ਕਰ ਦਿਆਂਗੇ। ਉਹ ਜਾ ਕੇ ਨੰਗਲ ਵੱਡਾ ਮੋਰਚਾਬੰਦੀ ਕੀਤੀ, ਜਿਵੇਂ ਪਾਣੀ ਨੂੰ ਆਪ ਹੀ ਕਹੀ ਫੜ ਕੇ ਰੋਕ ਦੇਣਾ ਹੁੰਦਾ। ਇਹੋ ਜਿਹੀਆਂ ਗੱਲਾਂ, ਕਿੱਡੇ ਡਰਾਮੇ ਹੋਏ ਉਦੋਂ ਵਿੱਚੇ ਹਰਜੋਤ ਬੈਂਸ ਦੇ ਵਿੱਚ ਕਿ ਪ੍ਰੈਕਟੀਕਲੀ ਜਿਹੜਾ ਕਰਨਾ ਚਾਹੀਦਾ ਸੀ ਉਹ ਕਦੀ ਨਹੀਂ ਕੁਛ ਕੀਤਾ। ਜਿਸ ਤਰ੍ਹਾਂ ਸੈਂਟਰਲ ਫੋਰਸ ਜਿਹੜੀ BBMB ਤੇ ਨਹੀਂ ਸੀ ਲੱਗਣੀ ਚਾਹੀਦੀ, ਉਹ ਲਵਾਤੀ ਰਿਜ਼ੋਲਵ ਪਾ ਕੇ ਕਿ ਜੇ ਲਾਉਣੀ ਆ ਤੇ ਲਾ ਲਓ ਕਹਿਤਾ, ਪਰ ਫਿਰ ਤਨਖਾਹ ਤੁਸੀਂ ਆਪ ਦਿਓ, ਆਪ ਲਿਖ ਕੇ ਇਹ ਗੱਲ ਦੇ ਦਿੱਤੀ। ਇਹ ਏਡੇ ਡਰਾਮੇਬਾਜ਼ ਆ। ਉਹਨਾਂ ਨੇ ਉਹ ਆਪਣੀ ਉਹ ਸੈਂਟਰਲ ਫੋਰਸ ਜਿਹੜੀ ਆ ਉਹ ਰੱਖਤੀ ਆ ਉੱਥੇ ਜਾ ਕੇ, ਜਿੰਨੇ ਵੀ ਬੰਦੇ ਲਾਉਣੇ ਸੀਗੇ ਕੇਂਦਰ ਨੇ ਲਾਤੇ ਆ, ਜਾਂ ਇਸੇ ਤਰ੍ਹਾਂ ਹੀ ਹੋਰ ਫੈਸਲੇ ਆ। ਤੇ ਇਹ ਵੀ ਹੁਣ ਕੇਂਦਰ ਨਾਲ ਰਿਲੇਟਡ ਹੀ ਆ। ਸਾਡੀ ਅੰਡਰਸਟੈਂਡਿੰਗ ਇਹ ਇੱਥੇ ਬਣ ਰਹੀ ਆ ਕਿ ਅਮਿਤ ਸ਼ਾਹ ਨੇ ਇਹਨੂੰ ਬੁਲਾਇਆ ਪਿੱਛੇ ਜੇ ਭਗਵੰਤ ਮਾਨ ਨੂੰ, ਉਹਨੂੰ ਇਹ ਕਿਹਾ ਵੀ ਤੂੰ ਨਾ ਹੁਣ ਸਿੱਧਾ ਹੋ ਜਾ, ਇਲੈਕਸ਼ਨ ਨੇੜੇ ਆ ਗਈ ਆ, ਅਸੀਂ ਵੀ ਆਪਣੀ ਉੱਥੇ ਜਗ੍ਹਾ ਬਣਾਉਣੀ ਆ Punjab ਦੇ ਵਿੱਚ, ਤੇ ਤੂੰ ਸਾਡਾ ਜੇ ਆਹੋ ਜਿਹੇ ਜਿਹੜੇ ਕੁਝ ਮੁੱਦੇ ਹੈਗੇ ਆ ਇਸ ਤੇ ਜਿਹੜਾ ਬਾਰ-ਬਾਰ ਪੋਜੀਸ਼ਨ ਲੈ ਕੇ ਕੰਮ ਕਰਦਾ ਇਹ ਨਾ ਕਰ, ਨਹੀਂ ਤੇ ਫਿਰ ਸਾਡੇ ਵੱਲੋਂ ਅਸੀਂ ਈਡੀ ਹੋਰ ਸਾਰਾ ਕੁਝ, ਤੁਹਾਨੂੰ ਪਤਾ ਹੀ ਕੁਝ ਹੁੰਦਾ ਪੋਲਿਟਿਕਸ ਵਿੱਚ, ਬਲੈਕਮੇਲਿੰਗ। ਉਹ ਇਹਦੇ ਕੰਨ 'ਚ ਸਾਫ਼ ਗੱਲ ਪੈ ਗਈ। ਹੁਣ ਉਦੋਂ ਬਾਅਦ ਜਿਹੜੀ ਮੀਟਿੰਗ ਹੋਈ ਆ ਤੇ ਜਿਹੜੀ ਜੁਆਇੰਟ ਪੀਸੀ ਕੀਤੀ ਆ ਉਹਦੇ 'ਚ ਪ੍ਰੈਸ ਕਾਨਫਰੰਸ, ਜਿਹਦੇ ਵਿੱਚ ਨਾਇਬ ਸਿੰਘ ਸੈਣੀ ਖੜੇ ਆ, ਇਹ ਆ ਦੋਵੇਂ ਇਰੀਗੇਸ਼ਨ ਮਿਨਿਸਟਰ ਹਰਿਆਣੇ ਦਾ ਤੇ ਸਾਡਾ ਖੜਾ, ਉਹਦੇ 'ਚ ਜੋ ਇਹਨਾਂ ਨੇ ਭਾਸ਼ਾ ਵਰਤੀ ਆ, ਸਾਰਿਆਂ ਨੂੰ ਇਹ ਲੱਗਦਾ ਕਿ ਇਹ ਤੇ ਪਾਣੀ ਦੇਣ ਲੱਗਾ, ਅਕਾਲੀਆਂ ਨੂੰ ਤੇ ਬਹੁਤ ਹੀ ਲੱਗਦਾ। ਉਹਨਾਂ ਦੇ ਇੱਕ ਕੈਰੀਕੇਚਰ ਜਿਹਾ ਬਣਾ ਕੇ ਅੱਧਾ ਦਰਬਾਰਾ ਸਿੰਘ ਦੀ ਫੋਟੋ ਲਾਤੀ ਤੇ ਅੱਧੀ ਨਾਲ ਦੋਵਾਂ ਦੀ ਫੋਟੋ ਜੋੜਤੀ, ਅੱਧਾ ਚਿਹਰਾ ਦਰਬਾਰਾ ਸਿੰਘ ਦਾ, ਅੱਧਾ ਭਗਵੰਤ ਮਾਨ ਦਾ, ਤੇ ਥੱਲੇ ਲਿਖਤਾ ਵੀ ਬੂੰਦ ਪਾਣੀ ਦੀ ਨਹੀਂ ਜਾਣ ਦਿਆਂਗੇ। ਉਹਨਾਂ ਭਗਵੰਤ ਮਾਨ ਦੀ ਜਿਹੜੀ ਬੋਲੀ ਸੀ, ਜਿਹੜੀ ਬਹੁਤ ਹੀ ਜਿਹਨੂੰ ਕੋਆਪਰੇਟਿਵ ਕਹਿ ਲਓ ਕਿ ਕੋਈ ਗੱਲ ਨਹੀਂ ਪਾਣੀ ਆ, ਅਸੀਂ ਤੇ ਪਾਣੀ ਸਾਡੇ ਭਾਈ ਕਨ੍ਹਈਆ ਜੀ ਤੇ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਰਹੇ ਆ, ਕਿਉਂ ਨਹੀਂ ਪਾਣੀ ਦਿਆਂਗੇ, ਤੁਸੀਂ ਸਾਡੇ ਛੋਟੇ ਹੀ ਭਰਾ ਆ, ਹੈ ਨਾ, ਸਾਡਾ ਬਣਦਾ ਆ, ਸਾਨੂੰ ਸੋਚ ਲੈਣ ਦਿਓ। ਕਮੇਟੀਆਂ ਬਣਾਤੀਆਂ, ਉਹ ਕਮੇਟੀਆਂ ਹਰ 15 ਦਿਨ ਬਾਅਦ ਆਪੋ ਆਪਣੇ ਚੀਫ ਮਿਨਿਸਟਰਾਂ ਨੂੰ ਰਿਪੋਰਟ ਕਰਨਗੀਆਂ ਕੀ ਪ੍ਰੋਗਰੈਸ ਆ, ਕਿੱਦਾਂ ਆ। ਇਹ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਵੀ ਇਹੋ ਜਿਹੀਆਂ ਇਹ ਬੇਕਰਤੂਤੀਆਂ ਹੋਈਆਂ। ਜਦੋਂ ਉਹਨਾਂ ਨੇ 10 ਏਕੜ ਚੰਡੀਗੜ੍ਹ 'ਚ ਜ਼ਮੀਨ ਆਪਣਾ ਅਲੱਗ ਸੈਕਟਰੀਏਟ ਬਣਾਉਣ ਲਈ ਮੰਗੀ ਸੀਗੀ, ਇਹਨੇ ਇਹ ਥੋੜੀ ਕਿਹਾ ਵੀ ਚੰਡੀਗੜ੍ਹ ਸਾਡਾ, ਅਸੀਂ ਇਹਨਾਂ ਨੂੰ ਕਿਉਂ ਦੇ ਦਈਏ ਜੀ, ਇਹਨਾਂ ਨੂੰ ਅਲੱਗ ਕਰਕੇ ਦਿਓ। ਇਹਨੇ ਉਲਟਾ ਕਹਿੰਦਾ ਕਿ ਸਾਨੂੰ ਵੀ ਦੇ ਦਿਓ, ਤੁਹਾਡਾ ਤੇ ਆਪਣੀ ਜ਼ਮੀਨ ਹੈ, ਤੁਸੀਂ ਕਿਉਂ ਲੈਣੀ ਹੈ, ਇਹ ਕੇਂਦਰ ਦਾ ਹੈ ਚੰਡੀਗੜ੍ਹ।
ਇਸ ਕਿਸਮ ਦੀਆਂ ਇਹ ਪਹਿਲਾਂ ਵੀ ਮਤਲਬ ਕਹਿ ਲਓ ਰਾਜਨੀਤਿਕ ਮੂਰਖਤਾਵਾਂ ਹੁੰਦੀਆਂ ਰਹੀਆਂ ਆ। ਉਹਦੇ ਤੋਂ ਚਲੋ ਫਿਰ ਬਾਅਦ ਵਿੱਚ ਲੋਕਾਂ ਦਾ ਜਦੋਂ ਰੌਲਾ ਪਿਆ ਪਿਛਾਂਹ ਹਟ ਗਏ। ਜਿਹੜਾ ਇਹ ਲੇਟੈਸਟ ਪਾਣੀਆਂ ਵਾਲਾ ਮੁੱਦਾ, ਇਹ ਬੜਾ ਇਮੋਟਿਵ ਇਸ਼ੂ ਹੈ ਲੋਕਾਂ ਲਈ, ਬੜਾ ਭਾਵਨਾਤਮਕ ਆ। ਪਿਛਲੀਆਂ ਕਈ ਸਰਕਾਰਾਂ, ਭਾਵੇਂ ਕਾਂਗਰਸ ਦੀ ਸੀ ਭਾਵੇਂ ਅਕਾਲੀਆਂ ਦੀ ਸੀ, ਜੁਆਇੰਟ ਰੈਜ਼ੋਲੂਸ਼ਨ ਇਹਨਾਂ ਤੇ ਪੈ ਚੁੱਕੇ ਆ ਸਭ ਸਰਬ ਪਾਰਟੀਆਂ ਵੱਲੋਂ। 2004 ਵਿੱਚ ਕੈਪਟਨ ਅਮਰਿੰਦਰ ਸਿੰਘ ਵੱਲੋਂ, 2016 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾਂ ਵੱਲੋਂ, ਜਦੋਂ ਇਹਨਾਂ ਨੇ SYL ਦੀ ਜ਼ਮੀਨ ਵੀ ਵਾਪਸ ਕੀਤੀ ਸੀ, ਪੱਧਰੇ ਕਰਦੇ ਪੈਸੇ ਵੀ ਦਿੱਤੇ ਸੀ, ਰਾਤੋਂ ਰਾਤ ਸਾਰੀ ਸਾਰੀ ਰਾਤ ਪਟਵਾਰੀਆਂ ਨੂੰ ਬਿਠਾ ਕੇ ਫਿਰ ਸਟੇ ਆ ਗਿਆ ਤੇ ਉੱਥੇ ਰੁਕ ਗਿਆ, ਹੈ ਨਾ। ਇਸ ਕਰਕੇ ਉਦੋਂ ਬਾਅਦ ਇਹ ਦੁਬਾਰਾ ਇਸ ਗੱਲ ਨੂੰ ਇੱਧਰ ਨੂੰ ਚਲਾਉਣਾ ਹੁਣ 2026 ਦੇ ਵਿੱਚ, 2016 ਤੋਂ ਬਾਅਦ 10 ਸਾਲਾਂ ਬਾਅਦ ਫਿਰ ਉਸ ਨੂੰ ਜ਼ਖਮ ਨੂੰ ਛੇੜ ਲੈਣਾ, ਇਹ ਬੜੀ ਅੱਗ ਨਾਲ ਖੇਡਣ ਵਾਲੀ ਗੱਲ ਆ। ਭਗਵੰਤ ਮਾਨ ਹੁਣਾਂ ਨੂੰ ਸਾਫ਼-ਸਾਫ਼ ਕਹਿਣਾ ਚਾਹੀਦਾ ਸੀ ਜੋ ਪਹਿਲਾਂ ਭਾਸ਼ਾ ਵਰਤਦੇ ਰਹੇ, ਜਾਂ ਤੇ ਪਹਿਲਾਂ ਇਮਾਨਦਾਰ ਨਹੀਂ ਸੀ ਜਾਂ ਹੁਣ ਇਮਾਨਦਾਰ ਨਹੀਂ ਹੈਗੇ। ਦੋਵਾਂ ਚੋਂ ਤੇ ਇੱਕ ਗੱਲ ਹੈਗੀ ਆ ਨਾ। ਜੇ ਤੁਸੀਂ ਇਮਾਨਦਾਰ ਪਹਿਲਾਂ ਸੀਗੇ ਤੇ ਉਹੀ ਗੱਲ ਅੱਜ ਵੀ ਰਹਿਣੀ ਚਾਹੀਦੀ ਸੀ ਵੀ ਪਾਣੀ ਜਿਹੜਾ ਆ ਕਾਹਦਾ ਇਹਦਾ ਤੁਸੀਂ ਬਾਰ-ਬਾਰ ਕਰਨਾ, ਜਦ ਪਾਣੀ ਦੇ ਅਸੀਂ ਅਸੈਂਬਲੀ 'ਚ ਦੋ ਵਾਰੀ ਰਿਜ਼ੋਲਵ ਹੋ ਚੁੱਕਾ, ਸਰਵ ਪਾਰਟੀ ਰੈਜ਼ੋਲੂਸ਼ਨ ਹੋ ਚੁੱਕੇ ਕਿ ਪਾਣੀ ਹੈ ਨਹੀਂ, ਤੇ ਪਾਣੀ ਜਦੋਂ ਸਾਡੇ ਕੋਲ ਹੋਊਗਾ ਤੁਹਾਨੂੰ ਜ਼ਰੂਰ ਮਿਲੂ। ਉਲਟਾ ਕਹਿਣਾ ਚਾਹੀਦਾ, ਜੇ ਪਾਣੀ ਚਾਹੀਦਾ ਤੇ ਪੈਸੇ ਦਿਓ, ਸਾਡੇ ਕੋਲ ਕੁਝ ਹੋਰ ਹੈ ਨਹੀਂ। ਪੰਨੂ ਸਾਹਿਬ ਅਜਾਇਬ ਦੇ ਤੁਸੀਂ ਸੋਚੋ ਤੁਸੀਂ ਮੈਨੂੰ, ਸਾਡੇ ਕੋਲ ਕੀ ਹੈ ਜੀ?
ਜੀ
ਝਾਰਖੰਡ ਕੋਲ ਆਪਣਾ ਲੋਹਾ ਹੈਗਾ, ਗੋਆ ਕੋਲ ਆਪਣਾ ਆਇਰਨ ਹੈਗਾ, ਉਹ ਵੀ ਵੇਚੀ ਜਾਂਦੇ ਆ। ਜਿਹਦੇ ਕੋਲ ਜੋ ਵੀ ਹੈ, ਕਿਸੇ ਕੋਲ ਲੱਕੜ ਤੁੰਬੜ ਆ ਉਹ ਵੇਚੀ ਜਾਂਦਾ, ਕਿਸੇ ਕੋਲ ਪੱਥਰ ਆ ਰਾਜਸਥਾਨ ਉਹ ਵੇਚੀ ਜਾਂਦਾ। ਅਸੀਂ ਪੱਥਰ ਵੀ ਲਈ ਆਉਂਦੇ ਆ, ਹਰ ਲੋਹਾ ਵੀ ਖਰੀਦਦੇ ਆ, ਕੋਲਾ ਵੀ ਖਰੀਦਦੇ ਆ ਝਾਰਖੰਡ ਦਾ। ਤੇ ਸਾਡੇ ਕੋਲ ਵੇਚਣ ਲਈ ਕੀ ਆ? ਜਾਂ ਖੇਤੀ ਆ ਜਾਂ ਸਾਡੇ ਕੋਲ ਪਾਣੀ ਹੈਗਾ। ਪਾਣੀ ਸਾਨੂੰ ਰੱਬ ਦੀ ਨਿਆਮਤ ਤੇ ਸਾਡੇ ਕੋਲ ਇੱਕੋ ਹੀ ਚੀਜ਼ ਹੈ, ਪਾਣੀ ਹੈ। ਤੇ ਰਾਜਸਥਾਨ ਵੀ ਲਈ ਜਾਂਦਾ। ਇਹ ਨਹੀਂ ਕਿ ਪਾਣੀ ਹਰਿਆਣੇ ਨੂੰ ਜਾ ਨਹੀਂ ਰਿਹਾ, ਜਿਹੜਾ SYL ਦਾ ਥੋੜਾ ਜਿਹਾ ਕੋਟਾ ਆ ਉਹ ਰਹਿੰਦਾ, ਬਾਕੀ ਪਾਣੀ ਤਾਂ ਪਹਿਲਾਂ ਹੀ ਜਾ ਰਿਹਾ, ਬਥੇਰਾ ਜਾ ਰਿਹਾ। ਇਹ ਬੰਦ ਥੋੜੀ ਆ ਪਾਣੀ।
ਜੀ ਜੀ
ਔਰ ਲੋਕਾਂ ਨੂੰ ਸ਼ੱਕ ਇਹ ਪੈਦਾ ਹੋ ਰਿਹਾ ਕਿ ਉਹ ਜਿਹੜੀ ਪਹਿਲੀ ਨਹਿਰ ਹੀ ਆ ਉਸ ਦੇ ਵਿੱਚ ਹੀ ਜ਼ਿਆਦਾ ਪਾਣੀ ਛੱਡ ਕੇ ਨਾ ਉਧਰ ਪਹੁੰਚਾ ਦਿੱਤਾ ਜਾਏ, ਕੋਈ ਇਹੋ ਜਿਹੀ ਨਵੀਂ ਕੋਈ ਕਰਤੂਤ ਨਾ ਨਿਕਲੇ। ਇਸ ਗੱਲ ਲਈ ਪੰਜਾਬੀਆਂ ਨੂੰ ਤੇ ਜਿਹੜੀਆਂ ਹੋਰ ਪੋਲੀਟੀਕਲ ਪਾਰਟੀਆਂ Punjab ਦੇਸ਼ ਦੇ ਵਿਰੋਧੀ ਪਾਰਟੀਆਂ, ਉਹਨਾਂ ਨੂੰ ਇਸ ਗੱਲ ਤੇ ਸੁਚੇਤ ਹੋਣ ਦੀ ਲੋੜ ਹੈ ਕਿ ਜੋ ਤੇਵਰ ਬਦਲੇ ਬਦਲੇ ਮੇਰੇ ਸਰਕਾਰ ਨਜ਼ਰ ਆਤੇ ਹੈ, ਇਹ ਸਰਕਾਰ ਜਿਹੜੇ ਬਦਲੇ ਬਦਲਾ ਐਟੀਟਿਊਡ ਆਇਆ ਕਿ ਕੋਈ ਨਹੀਂ ਜੀ, ਕੋਈ ਨਹੀਂ ਭਰਾ ਜੀ ਆ, ਅਸੀਂ ਆ, ਇਹ ਗੱਲ ਦੇ ਵਿੱਚੋਂ ਕੋਈ ਹੋਰ ਅੰਦਰ ਰਮਜ ਨਾ ਹੋਵੇ। ਇੱਕ ਸ਼ੱਕ ਸਾਨੂੰ ਹੋਰ ਲੱਗਦਾ, ਉਹ ਇਹ ਲੱਗਦਾ ਕੇਜਰੀਵਾਲ ਤੁਹਾਨੂੰ ਪਤਾ ਸਿਸੋਦੀਆ ਸਾਰਾ ਉਹ ਫਸੇ ਹੋਏ ਆ ਉੱਥੇ, ਉਹਨਾਂ ਦੇ ਈਡੀ ਦੇ ਕੇਸ ਤੇ ਕੇਂਦਰ ਨੇ ਪਹਿਲਾਂ ਹੀ ਢਿੱਲੇ ਕਰਤੇ ਆ ਤੇ ਉਹਨਾਂ ਨੇ ਵੀ ਦਬਕਾ ਮਾਰਿਆ ਹੋਵੇ ਕਿ ਸਾਨੂੰ ਉੱਥੇ Punjab 'ਚ ਵੜਨ ਦਿਓ, ਸਾਡੀ ਮਦਦ ਕਰੋ, ਜੇ ਤੁਸੀਂ ਬਹੁਤੀ ਤਿੜਫਿਸ ਜੀ ਕੀਤੀ ਨਾ ਤੇ ਦੁਬਾਰਾ ਤਿਹਾੜ ਅਜੇ ਉੱਥੇ ਹੀ ਹੈ।
ਇਸ ਕਿਸਮ ਦੀ ਬਲੈਕਮੇਲਿੰਗ, ਔਰ ਤੁਹਾਨੂੰ ਪਤਾ ਹੀ ਆ ਜਿਸ ਤਰ੍ਹਾਂ ਰਾਜਨੀਤੀ ਦੁਨੀਆ 'ਚ ਚੱਲ ਰਹੀ ਆ। ਜੇ ਵੈਨੇਜ਼ੁਏਲਾ ਦਾ ਪ੍ਰਧਾਨ ਜਿਹੜਾ ਮਾਦੁਰੋ ਫੜ ਕੇ ਉੱਥੇ ਲੈ ਆਂਦਾ ਤੁਸੀਂ ਉੱਥੇ ਅਮਰੀਕਾ ਦੇ ਵਿੱਚ ਟਰੰਪ ਨੇ, ਤੇ ਉਹ ਇੰਜ ਤੇ ਜਿਹਦਾ ਜਿੱਥੇ ਦਾਅ ਲੱਗਦਾ।
ਇਹਦਾ ਮਤਲਬ ਆਮ ਆਦਮੀ Party ਦੀ ਜਿਹੜੀ ਸਰਕਾਰ ਆ ਮੌਜੂਦਾ, ਕਿਉਂਕਿ ਇਸ ਵੇਲੇ ਆਮ ਆਦਮੀ Party ਜਿਹੜੀ ਆ ਉਹਦੀ ਹੋਂਦ ਜਿਹੜੀ ਆ ਬਚਾਉਣੀ ਹੈ ਤਾਂ Punjab 'ਚ ਦੁਬਾਰਾ ਸਰਕਾਰ ਲਿਆਉਣੀ ਉਹਨਾਂ ਲਈ ਜ਼ਰੂਰੀ ਆ। ਦੂਸਰੀ ਗੱਲ, ਇਹਦਾ ਮਤਲਬ ਇਹ ਹੈ ਕਿ Punjab ਦੇ ਹਿੱਤਾਂ ਨੂੰ ਆਮ ਆਦਮੀ Party ਸਰਕਾਰ ਜਿਹੜੀ ਆ ਉਹ ਦਾਅ ਤੇ ਲਾ ਸਕਦੀ ਆ ਮੁੜ ਕੇ ਸੱਤਾ ਹਾਸਲ ਕਰਨ ਲਈ।